ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਦੀ ਟੀਮ ਵੱਲੋਂ ਤਿੰਦਾ ਪੁੱਜਾ ਪਰਜੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪਾਉਣ ਲਈ। ਤਿੰਦੇ ਵੀਰ, ਪਹਿਲਾਂ ਤਾਂ welcome ਆ ਤੁਹਾਡਾ ਸੈਕਰਾਮੈਂਟੋ ਦੇ ਵਿੱਚ, ਤੇ ਕਿਵੇਂ ਲੱਗ ਰਿਹਾ ਮਾਹੌਲ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ ਵਾ। ਇਹ ਟੂਰਨਾਮੈਂਟ ਤਾਂ ਜਿੱਦਾਂ ਆਪਣੇ ਕੈਲੀਫੋਰਨੀਆ ਸ਼ੁਰੂਆਤ ਆ ਟੂਰਨਾਮੈਂਟਾਂ ਦੀ। Thank you ਵੀ ਤੁਸੀਂ, ਬਹੁਤ ਵਧੀਆ ਲੱਗ ਰਿਹਾ ਵੀ ਅੱਜ ਖੇਡਣ ਲੱਗਾ। ਮੈਂ ਵੈਸੇ ਵੀ 2 ਸਾਲਾਂ ਬਾਅਦ ਲੱਗਾ ਖੇਡਣ ਇੱਥੇ। ਹਾਂਜੀ,
ਪਿਛਲੇ ਵੀਕ ਤੁਸੀਂ ਖੇਡੇ ਸਰੀ ਦੇ ਵਿੱਚ ਗੁਰੂ ਘਰ, ਇੱਥੇ ਵੀ ਗੁਰੂ ਘਰ 'ਚ ਕਬੱਡੀ ਹੋ ਰਹੀ ਆ। ਗੁਰੂ ਘਰ ਦੇ ਵਿੱਚ ਜਦੋਂ ਮੈਂ ਦੇਖਦਾ ਵੀ ਇੰਗਲੈਂਡ ਦੇ ਵਿੱਚ ਬੜੇ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਕਬੱਡੀ ਹੁੰਦੀ ਆ, ਵਧੀਆ ਲੱਗਦਾ ਉੱਥੇ ਖੇਡ ਕੇ ਗੁਰੂ ਘਰ ਦੀ ਗਰਾਊਂਡਾਂ 'ਚ?
ਬਹੁਤ ਵਧੀਆ ਜੀ। ਗੁਰੂ ਘਰ ਦੀਆਂ ਗਰਾਊਂਡਾਂ ਬਹੁਤ ਵਾਧਾ ਜੀ।
ਹੌਸਲਾ ਵੱਧ
ਗੁਰੂ ਘਰ ਦੀਆਂ ਗਰਾਊਂਡਾਂ ਤਾਂ ਫਿਰ ਵਧੀਆ ਹੀ ਹੁੰਦੀਆਂ ਜੀ। ਹਾਂਜੀ,
ਤਿੰਦੇ ਸੱਟਾਂ ਫੇਟਾਂ ਲੱਗੀਆਂ, ਲੰਮਾ ਸਮਾਂ ਹੋ ਗਿਆ ਉਦਾਂ ਜੁੜਿਆਂ ਨੂੰ, ਕਿੰਨੇ ਵਰੇ ਹੋ ਗਏ ਹੁਣ ਤਾਂ ਗਿਣੀਏ, 2 ਸਾਲ ਪਿੱਛੇ ਗੈਪ ਵੀ ਰਿਹਾ, ਤੇ ਕਦੋਂ ਸ਼ੁਰੂਆਤ ਕਰੀ ਸੀ?
ਸ਼ੁਰੂਆਤ ਤਾਂ ਵੈਸੇ ਤਾਂ ਮੈਂ ਕਬੱਡੀ ਖੇਡਣੀ ਤਾਂ 2000 2001 ਚ ਕਰਤੀ ਸੀ ਸਟਾਰਟ। ਇੰਗਲੈਂਡ ਚ ਮੈਂ ਗਿਆ ਸੀ 2007 ਚ ਪਹਿਲੀ ਵਾਰੀ, ਤੇ ਜਿੱਦਾਂ ਹੁਣ ਹੋ ਹੀ ਗਿਆ 20 22 ਸਾਲ ਤਾਂ ਜੀ ਖੇਡਦਿਆਂ ਨੂੰ, 2 ਸਾਲ ਦਾ ਹੁਣ ਗੈਪ ਵੀ ਪੈ ਗਿਆ। ਹਾਂਜੀ,
ਲੱਗਦਾ ਵੀ ਜਿਹੜੀ ਖੇਡੀ ਹੋਈ ਕਬੱਡੀ ਆ ਉਹਦਾ ਮੁੱਲ ਓਨਾ ਪਿਆ ਗਾ, ਦਰਸ਼ਕਾਂ ਦੀ, ਪ੍ਰਮੋਟਰਾਂ ਦੀ ਨਿਗਾਹ ਦੇ ਵਿੱਚ ਓਨਾ ਚੜ੍ਹੇ ਆ, ਲੱਗਦਾ ਇੰਨਾ ਕਿ ਨਹੀਂ ਕਿਤੇ ਘਾਟ ਲੱਗਦੀ ਆ?
ਇਹ ਕੁਝ ਨਹੀਂ ਕਹਿ ਸਕਦੇ, ਪਰ ਮੈਨੂੰ ਲੱਗਦਾ ਵਾ ਕਿ ਹਜੇ ਓਨਾ ਮੁੱਲ ਪਿਆ ਨਹੀਂ ਜਿੰਨੀ ਮਿਹਨਤ ਕੀਤੀ ਆ।
ਹਾਂ, ਘਾਟ ਕਿੱਥੇ ਰਹਿ ਗਈ?
ਬਾਕੀ ਦੇਖੋ,
ਕੀ ਲੱਗਦਾ ਵੀ ਕੋਈ ਪ੍ਰਮੋਟਰ ਪ੍ਰੋਪਰ ਬਾਂਹ ਨਹੀਂ ਫੜੀ ਕਿਸੇ ਨੇ, ਜਾਂ ਫਿਰ ਕਾਰਨ ਕਿੱਥੇ ਲੱਗਦਾ, ਕਮੀ ਕਿੱਥੇ ਰਹਿ ਗਈ?
ਵਧੀਆ ਚੱਲਦਾ ਰਿਹਾ। ਵਿੱਚ ਕੁਝ ਵੀਜ਼ਿਆਂ ਦੀ ਪ੍ਰੋਬਲਮ ਆ ਗਈ ਸੀ ਪਹਿਲਾਂ ਪਹਿਲਾਂ ਕੈਨੇਡਾ ਦੀ। ਪਹਿਲਾਂ ਮੈਂ ਖੇਡਿਆ ਕੈਨੇਡਾ, ਫਿਰ 4-5 ਸਾਲ ਵੀਜ਼ਾ ਹੀ ਨਹੀਂ ਲੱਗਾ ਕੈਨੇਡਾ ਦਾ, ਤੇ ਕੁਝ ਸੱਟਾਂ ਸੁੱਟਾਂ ਲੱਗੀਆਂ, ਉਦੋਂ ਗੈਪ ਬਹੁਤ ਪੈ ਗਿਆ ਵਿੱਚ। ਹਾਂਜੀ, 2011 ਤੋਂ 12 ਤੋਂ ਬਾਅਦ 17 ਚ ਜਾ ਕੇ ਕੈਨੇਡਾ ਗਿਆ, 6 ਸਾਲ ਮਤਲਬ ਵੀਜ਼ਾ ਨਹੀਂ ਲੱਗਾ, ਉਦੋਂ ਕਾਫੀ ਗੈਪ ਪੈ ਗਿਆ। ਫਿਰ ਉਹ ਤੋਂ ਬਾਅਦ ਖੇਡਿਆ ਵਾਂ ਤੇ ਦੋ ਔਨ ਆਫ ਜੀ ਖੇਡਿਆ, ਕਿਉਂਕਿ ਸੱਟਾਂ ਸੁੱਟਾਂ ਲੱਗਦੀਆਂ ਰਹੀਆਂ। ਹੁਣ ਦੁਬਾਰਾ ਫਿਰ 2 ਸਾਲ ਬਾਅਦ ਫੇਰ ਲੱਗਾ।
ਜਦੋਂ ਇਹ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ ਕਦੇ ਉਤਰਾਅ ਚੜ੍ਹਾਅ, ਕਿਵੇਂ ਆਪਣੇ ਆਪ ਨੂੰ ਮੈਂਟਲੀ ਕਿਵੇਂ, ਕਿਉਂਕਿ ਉੱਠ ਕੇ ਆਉਣਾ ਬੜਾ ਔਖਾ ਨਾ ਗਰਾਊਂਡ 'ਚ, ਤੇ ਕਿਉਂਕਿ ਮੰਜਾ ਛੱਡਣ ਨੂੰ ਜੀ ਨਹੀਂ ਕਰਦਾ ਨਾ, ਬਿਸਤਰਾ ਦੇ ਵਿੱਚ ਜੀ ਕਰਦਾ ਬੈਠੇ ਰਹੀਏ, ਪਰ ਕਿਵੇਂ ਮੈਂਟਲੀ ਪ੍ਰਪੇਅਰ ਕਰਦੇ ਆ?
ਨਹੀਂ, ਮੈਨੂੰ ਜਿੱਦਾਂ ਪ੍ਰੈਕਟਿਸ ਦਾ ਹੁੰਦਾ ਵਾ ਸ਼ੌਂਕ, ਜੇ ਮੈਂ ਪ੍ਰੈਕਟਿਸ ਕਰਦਾ ਰਵਾਂ, ਕਬੱਡੀ ਨਹੀਂ ਵੀ ਖੇਡਿਆ, ਚਲੋ ਪ੍ਰੈਕਟਿਸ ਕਰਦੇ ਨੇ ਫਿਰ ਥੋੜ੍ਹਾ ਠੀਕ ਰਹਿੰਦਾ ਵਾ, ਸਟ੍ਰੈਸ ਨਹੀਂ ਹੁੰਦੀ। ਪ੍ਰੈਕਟਿਸ ਨਾਲ ਹੀ ਜਿੱਦਾਂ ਮਤਲਬ ਐਕਸਰਸਾਈਜ਼ ਕਰਦਾ ਰਵਾਂ, ਉਹਦੇ ਨਾਲ ਠੀਕ ਰਹਿੰਦਾ ਵਾ, ਮੈਂਟਲੀ ਵੀ ਸੈੱਟ ਰਹਿੰਦਾ ਆ।
ਪਰਿਵਾਰ ਕੀ ਕਹਿੰਦਾ ਵੀ ਜਦੋਂ ਇਹ ਚੀਜ਼ਾਂ ਹੁੰਦੀਆਂ, ਕਿਉਂਕਿ ਮਨ ਦੇ ਵਿੱਚ ਹੁੰਦਾ, ਕਿਉਂਕਿ ਕਬੱਡੀ ਮਹਿੰਗੀ ਬਹੁਤ ਹੋ ਗਈ, ਪਲੇਅਰਾਂ ਦੇ ਮਨ ਦੇ ਵਿੱਚ ਵੀ ਆ ਯਾਰ ਵੀ ਜਦੋਂ ਪੀਕ ਹੈ ਚਾਰ ਪੈਸੇ ਬਣਾਏ ਜਾਣ, ਪਰਿਵਾਰ ਕੀ ਕਹਿੰਦਾ, ਖੇਡਣਾ ਚਾਹੀਦਾ, ਕੀ ਕਰਨਾ ਚਾਹੀਦਾ?
ਹਾਂਜੀ, ਪੂਰੀ ਸਪੋਰਟ ਹੈ ਜੀ ਪਰਿਵਾਰ ਦੀ, ਤਾਂ ਕਰਕੇ ਦੁਬਾਰਾ ਵਾਪਸ ਆਏ ਆ, ਸਪੋਰਟ ਦਾ ਕਰਕੇ। ਹਾਂਜੀ, ਨਹੀਂ ਤਾਂ ਮੈਂ ਤਾਂ ਪਹਿਲਾਂ ਛੱਡ ਹੀ ਬੈਠਾ ਸੀਗਾ। ਦੁਬਾਰਾ ਜਿੱਦਾਂ ਮੰਗੀ ਨੇ ਥੋੜ੍ਹਾ ਮੈਨੂੰ ਜ਼ਿਆਦਾ ਕਿਹਾ ਖੇਡਣੇ ਲਈ, ਤੇ ਉਹਦਾ ਕਰਕੇ ਮੈਂ ਦੁਬਾਰਾ ਹੁਣ ਵਾਪਸੀ ਕੀਤੀ।
ਕਹਿੰਦੇ ਬੜੀ ਚੇਂਜ ਹੋ ਗਈ ਕਬੱਡੀ, 2001 ਤੋਂ ਤੁਸੀਂ 7 ਤੋਂ ਵੱਡੇ ਲੈਵਲ ਤੇ ਖੇਡਣੀ ਸ਼ੁਰੂ ਕਰੀ, ਅੱਜ ਨਵੇਂ ਟਰੈਕਟਰ, ਨਵੀਆਂ ਗੱਡੀਆਂ, ਥਾਰਾਂ ਤੇ ਵੱਡੇ ਇਨਾਮ, ਇੱਕ ਦਿਨ ਦੇ ਵਿੱਚ ਕਰੋੜਾਂ ਰੁਪਈਆ ਲੱਗ ਰਿਹਾ। ਚੰਗਾ ਕਬੱਡੀ ਲਈ ਇਹ ਚੀਜ਼ਾਂ।
ਇਹ ਦੇਖੋ, ਪੈਸਾ ਤਾਂ ਚਲੋ ਪਲੇਅਰਾਂ ਲਈ ਬਣ ਰਿਹਾ ਵਾ, ਬਹੁਤ ਵਧੀਆ ਗੱਲ ਆ, ਕਿਉਂਕਿ ਜਦੋਂ ਅਸੀਂ ਖੇਡਣ ਲੱਗੇ, ਹੁਣ ਕੁਲਜੀਤਾ ਭਾਈ ਹੁੰਦਾ ਸੀ ਉਦੋਂ ਅਸੀਂ ਨਕੋਦਰ 'ਚ ਖੇਡਦੇ ਹੁੰਦੇ ਸੀ, ਉਦੋਂ ਮੋਟਰਸਾਈਕਲ ਹੀ ਕਿਤੇ ਕਿਤੇ ਟੂਰਨਾਮੈਂਟ ਤੇ ਹੁੰਦਾ ਸੀ, ਕਿਸੇ ਕਿਸੇ ਟੂਰਨਾਮੈਂਟ ਤੇ ਛੋਟਾ ਮੋਟਾ ਮੋਟਰਸਾਈਕਲ। ਹੁਣ ਤਾਂ ਆਮ ਹੈ, ਟਰੈਕਟਰ ਹੀ ਆਮ ਹੋਏ ਹੋਏ ਆ। ਚਲੋ ਪੈਸਾ ਤਾਂ ਆਇਆ ਵਾ, ਚਲੋ ਪਲੇਅਰਾਂ ਨੂੰ ਹੀ ਮਿਲਦਾ ਵਾ, ਵਧੀਆ ਗੱਲ ਹੀ ਆ। ਹਾਂਜੀ
ਤੇ ਮੰਗੀ ਦੀ ਤੁਸੀਂ ਗੱਲ ਕਰੀ, ਮੰਗੀ ਇੰਗਲੈਂਡ ਦੇ ਵਿੱਚ ਪੁੱਜਿਆ ਬੜੇ ਚਿਰ ਬਾਅਦ, ਵਧੀਆ ਮੈਚ ਚੱਲ ਰਿਹਾ, ਟੀਮ ਵੀ ਜਿੱਤੀ ਆ। ਉਹਦਾ ਜਿਹੜੇ ਦੂਜੇ ਖਿਡਾਰੀਆਂ ਲਈ ਹੌਸਲੇ ਬਾਰੇ ਕੀ ਕਹਿਣਾ ਚਾਹੁੰਦੇ, ਜਿੰਨਾ ਉਹ ਸਪੋਰਟ ਕਰਦਾ ਪਿੱਛੋਂ?
ਨਹੀਂ, ਮੰਗੀ ਨੇ ਸਪੋਰਟ ਬਹੁਤ ਕੀਤੀ ਆ ਪਲੇਅਰਾਂ ਦੀ, ਨਵਿਆਂ ਪਲੇਅਰਾਂ ਨੂੰ ਇੰਡੀਆ ਵੀ ਉਹਨੇ ਮੌਕਾ ਕਾਫੀ ਦਿੰਦਾ ਵਾ, ਜਿੱਦਾਂ ਨਕੋਦਰ ਦੀ ਟੀਮ 'ਚ ਬਹੁਤ ਵਧੀਆ ਮੌਕਾ ਦਿੰਦਾ, ਤਾਂ ਹੀ ਉਹ ਪਲੇਅਰ ਜ਼ਿਆਦਾ ਉੱਠੇ ਉੱਥੋਂ। ਬਾਕੀ ਹਾਂਜੀ, ਬਹੁਤ ਲੰਬੀ ਗੇਮ ਖੇਡਿਆ ਮੰਗੀ, ਐਤਕੀ ਇੰਗਲੈਂਡ ਆ ਜਾਊਗਾ, ਕੈਨੇਡਾ ਬਾਅਦ 'ਚ, ਇੱਥੇ ਅਮਰੀਕਾ ਵੀ। ਤੇ ਮੈਨੂੰ ਵੀ ਜਿੱਦਾਂ ਦੁਬਾਰਾ ਉਹ ਥੋੜਾ ਜਿਹਾ ਉਹਨੇ ਜ਼ਿਆਦਾ ਕੀਤਾ ਵੀ ਤੂੰ ਖੇਡ, ਕੁਝ ਨਹੀਂ ਹੋਇਆ ਤੈਨੂੰ ਹਜੇ। ਮੈਂ ਛੱਡੀ ਬੈਠਾ ਹੀ ਹੌਸਲਾ ਉਹਦਾ, ਤੇ ਦੁਬਾਰਾ ਹੋਣ ਹੀ ਲੱਗੇ ਆ।
ਅੱਛਾ,
ਪਿਛਲਾ ਟੂਰਨਾਮੈਂਟ ਹੀ ਖੇਡਿਆ 2 ਸਾਲਾਂ ਬਾਅਦ ਮੈਂ ਇੱਥੇ ਵੈਨਕੂਵਰ, ਤਾਂ ਦੂਜਾ ਖੇਡਣ ਲੱਗੇ। ਆਹੀ ਟੂਰਨਾਮੈਂਟ ਖੇਡਿਆ ਸੀ 2 ਸਾਲ ਪਹਿਲਾਂ।
2 ਸਾਲ ਪਹਿਲਾਂ।
ਹਾਂਜੀ,
ਤੇ ਅੱਜ ਕਿਵੇਂ ਲੱਗਦਾ ਵੀ ਬਾਡੀ ਕੀ ਕਹਿੰਦੀ ਆ ਆ ਕੇ ਗਰਾਊਂਡ?
ਬੋਡੀ ਵਧੀਆ ਵਾ, ਮੌਸਮ ਵੀ ਬਹੁਤ ਸੋਹਣਾ ਹੈ ਅੱਜ, ਤੇ ਵਧੀਆ ਲੱਗਦਾ ਆ ਵੀ ਕਿ ਬੋਡੀ ਬੂਡੀ ਵੀ ਠੀਕ ਆ, ਬਾਕੀ ਟਾਈਮ ਮੌਸਮ ਬਹੁਤ ਸੋਹਣਾ ਅੱਜ।
ਕਹਿੰਦੇ ਇੱਕ ਜੇ ਮਨਪਸੰਦੀਦਾ ਖਿਡਾਰੀ ਜਦੋਂ ਸ਼ੁਰੂਆਤ ਕਰੀ ਸੀ ਉਹ ਦੱਸਣਾ ਹੋਵੇ ਉਦੋਂ ਕਿਹੜਾ ਸੀਗਾ, ਤੇ ਅੱਜ ਦਾ ਵੀ ਇੱਕ ਦੱਸਿਓ ਵੀ ਕੋਈ ਵੀ ਜਾਫੀ ਜਾਂ ਰੇਡਰ ਦੋਨਾਂ ਚੋਂ ਕੋਈ ਵੀ ਹੋਵੇ ਭਾਵੇਂ।
ਜਾਫੀ ਦੇਖੋ, ਜਿੱਦਾਂ ਮੈਂ ਪਿੰਡ ਪੱਧਰ ਤੋਂ ਸਟਾਰਟ ਕੀਤੀ, ਮੰਗੀ ਤੇ ਸੰਦੀਪ ਦੋਵੇਂ ਹੁੰਦੇ ਸਾਡੇ ਜਾਫੀ। ਪਹਿਲੀ ਤਾਂ ਗੱਲ ਉਹ ਦੋਵੇਂ ਬਹੁਤ ਟੌਪ ਦੇ ਜਾਫੀ ਹੋਏ ਆ। ਫਿਰ ਦੂਜੀ ਗੱਲ ਫਿਰ ਕੁਲਜੀਤਾ ਭਾਜੀ ਟੌਪ ਦਾ ਰੇਡਰ ਹੋਇਆ ਵਾ, ਕਦੇ ਹੰਭਣਾ ਨਹੀਂ, ਕਦੇ ਥੱਕਣਾ ਨਹੀਂ, ਕੋਈ ਪਰਵਾਹ ਨਹੀਂ ਕਿਸੇ ਮੈਚ ਦੀ। ਉਹ ਉਹਦਾ ਮੈਂ ਬਹੁਤ ਫੈਨ ਆ ਕੁਲਜੀਤੇ ਦਾ।
ਤੇ ਅੱਜ ਦੀ ਗੱਲ ਨਵੇਂ ਮੁੰਡਿਆਂ ਦੀ, ਜੇ ਕੋਈ ਇੱਕ ਮੁੰਡਾ ਨਵਾਂ ਯਾਰ ਆਹ ਬੜਾ ਵਧੀਆ ਲੱਗਦਾ।
ਨਹੀਂ, ਨਵੇਂ ਮੁੰਡੇ ਹੈ ਤਾਂ ਬਹੁਤ ਸੋਹਣੇ ਆ ਜੀ। ਹੁਣ ਜਿੱਦਾਂ ਹੁਣ ਇੱਕ ਮੁੰਡਾ ਬੁਲਟ ਵੀ ਵਧੀਆ ਖੇਡਦਾ, ਖੀਰਾਂ ਵਾਲੀ ਆ, ਤਕੜੀ ਤਕੜੀ ਖੇਡਿਆ ਕਬੱਡੀ। ਤੇ ਬਾਕੀ ਹੁਣ ਆਪਣੇ ਸੁਲਤਾਨ ਹੋਣੇ ਥੋੜੇ ਹੁਣ ਪੁਰਾਣੇ ਹੋ ਗਏ ਉੱਦਾਂ ਤਾਂ, ਚੱਲ ਹੈ ਤਾਂ ਵਧੀਆ ਆ, ਲੁੱਧਰ ਆ, ਹੋਰ ਵਧੀਆ ਆ ਭਾਜੀ ਸਾਰੇ ਮੁੰਡੇ।
ਬੁਲਟ ਦਾ ਕੀ ਵਧੀਆ ਲੱਗਦਾ ਵੀ ਨਿਕਲ ਜਾਂਦਾ ਫੜੇ, ਇਹ ਕੀ ਚੱਕਰ ਆ?
ਉਹਦਾ ਮੈਨੂੰ ਇਦਾਂ ਨਹੀਂ ਵੀ ਪੁਆਇੰਟ ਕਿੰਨੇ ਲੈਂਦਾ ਜਾਂ ਕਿੱਦਾਂ, ਉਹ ਦਲੇਰੀ ਨਾਲ ਖੇਡਦਾ, ਮੈਨੂੰ ਇਹ ਵਧੀਆ ਲੱਗਦੀ ਗੇਮ।
ਦਲੇਰੀ ਆ, ਕਿਉਂਕਿ ਕਬੱਡੀ ਹੈ ਹੀ ਦਲੇਰੀ ਦੀ ਹੈ ਨਾ।
ਹਾਂਜੀ ਹਾਂਜੀ, ਯਾ ਵਧੀਆ ਲੱਗਦਾ ਯਾ, ਦਲੇਰੀ ਦੀ ਆ।
ਬਹੁਤ ਵਧੀਆ ਤਿੰਦੇ ਵੀਰੇ, ਬੜਾ ਵਧੀਆ ਲੱਗਿਆ। ਅਸੀਂ ਚਾਹੁੰਦੇ ਵੀ ਪਰਿਵਾਰ ਹਮੇਸ਼ਾ ਹੀ ਸਪੋਰਟ ਕਰੇ, ਤੇ ਜਿਹੜੇ ਦਰਸ਼ਕ ਦੇਖ ਰਹੇ ਆ ਜਰੂਰ ਖਿਡਾਰੀਆਂ ਦੇ ਸੱਟਾਂ ਫੇਟਾਂ ਬੜਾ ਟਫ ਟਾਈਮ ਹੁੰਦਾ, ਜਰੂਰ ਸਾਰੇ ਬਾਅਦ ਚ ਵੀ ਸਪੋਰਟ ਕਰਿਆ ਕਰੋ। ਤੇ ਤਿੰਦੇ ਸਾਡੇ ਵੱਲੋਂ ਅਸੀਂ ਹਮੇਸ਼ਾ ਹੀ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਤੇ ਹੋਰ ਵਧੀਆ ਖੇਡੋ।
ਹਾਂਜੀ, thank you ਭਾਈ।
Thank you, good luck ਦੋਸਤੋ, ਜੁੜੇ ਰਹੋ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।